ਕਿਆ ਵੀਰ ਜੀ, ਸਾਰੇ ਵੀਰਾਂ ਨੂੰ Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਬਾਈ ਭਿੰਦਰ ਨੂੰ ਆ ਚੁੱਕੇ ਆ, ਪਰ ਅੱਜ ਬਾਈ ਨੇ ਬੜੇ ਚੰਗੇ ਵੈਰਾਈਟੀ ਜਿਹੜੇ ਪੀਸ ਕੱਢ ਕੇ ਲੈ ਕੇ ਆਂਦੇ ਆ ਤੇ ਰਿਕਾਰਡ ਵੀ ਜਿਹਨੇ ਮਾਮਲਾ ਪੂਰਾ ਠੀਕ ਆ। ਤੇ ਬਾਈ ਨੇ ਗੱਲਬਾਤ ਕਰਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਜੀ?
ਭਿੰਦਾ ਜੀ ਕੀ ਹਾਲ ਆ? ਸਭ ਠੀਕ ਠਾਕ?
ਬਹੁਤ ਵਧੀਆ, ਸਭ ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਚਲੋ ਮੌਜਾਂ ਲੱਗੀਆਂ ਜੀ।
ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜਿਹੜੇ Sandeep dairy farm ਵੇਂਦੇ ਆ, ਸਾਰੀ ਸੰਗਤ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਹੋਰ ਸੁਣਾਓ ਬਾਈ ਜੀ?
ਸਭ ਵਧੀਆ ਭਾਜੀ, ਮਿਹਰ ਦਾਤੇ ਦੀ, ਸੱਚੇ ਪਾਤਸ਼ਾਹ ਦੀ ਬੜੀ ਮਿਹਰ ਵਾ, ਗੁਰੂ ਰਾਮਦਾਸ ਦੀ।
ਚਲੋ ਐ ਮੇਰਾ ਹੀ ਚਾਹੀਦੀ ਹੈ। ਕੰਮ ਕਿਵੇਂ ਚੱਲ ਰਿਹਾ?
ਕੰਮ ਭਾਜੀ ਇਦਾਂ ਹੀ ਚੱਲੀ ਚਲੀ ਜਾਂਦਾ ਜੋ ਕਿਤੇ ਵਾਧਾ ਘਾਟਾ, ਕਿਤੇ ਵੱਧ ਗਈਆਂ ਕਿਤੇ ਘਟ ਗਈਆਂ, ਹਨਾ, ਤੇ ਐਵੇਂ ਹੀ ਆ।
ਬਸ ਬਸ ਬਿਲਕੁਲ ਜੀ। ਹਾਂਜੀ ਹਾਂਜੀ ਹਾਂਜੀ।
ਤੇ ਅੱਜ ਮੈਂ ਕਿਹਾ ਚੱਲ ਵੀਡੀਓ ਬਣਾਉਂਦੇ ਆ।
ਚਲੋ
ਵਿਆਹ ਸੀਗਾ ਚਾਚੇ ਦੇ ਲੜਕੇ ਦਾ ਪਰਸੋਂ, ਸ਼ਗਨ ਹੈ ਕੱਲ ਪਰਸੋਂ ਬਰਾਤ ਹੈ, ਤਿੰਨ ਚਾਰ ਦਿਨ ਫੇਰ ਨਹੀਂ ਆਪਣਾ ਟਾਈਮ ਹੈਗਾ, ਘਰ 'ਚ ਹੀ ਆ।
ਅੱਛਾ, ਠੀਕ ਹੈ। ਅੱਛਾ
ਤੇ ਮੈਂ ਅੱਜ ਫਿਰ ਹੁਣੇ ਲਿਆਂਦੇ ਦੋ ਤਿੰਨ ਡੰਗਰ, ਇੱਕ ਉਹ ਤਾਜੀ ਸੂਈ ਮਹੀਂ ਲਿਆਂਦੀ, ਉਥੋਂ ਪਹਿਲਾਂ ਚੋ ਕੇ ਕਿਲੋ ਕੁ ਲਿਆਂਦੀ ਆ, ਹੁਣ ਫੇਰ ਪਸਮਾਤੀ ਆ।
ਠੀਕ ਆ। ਹੂੰ ਹੂੰ
ਰੇਟ ਉਹ ਕਰ ਦੇਣਾ ਵਾ ਵੀ ਜਿਹੜਾ ਕਮਾਲ ਹੋ ਜੇ।
ਐ
ਮੰਨਿਆ ਐ ਵੈੜ ਦੀ ਵੱਛੀ ਇੱਥੇ ਲਿਆ ਵਿਖਾਲ ਸਾਹਮਣੇ, ਬੱਚਾ ਕੀ ਵੈੜ ਦਾ ਫੜ ਕੇ ਲਿਆ, ਇੱਥੇ ਕੱਢ ਕੇ ਲਿਆ ਵੱਛੀ। ਅੱਛਾ ਭਾਜੀ, ਆ ਖੀਰੀ ਵੱਛੀ ਆ, ਪਿੰਡੋਂ ਮੈਂ ਲਈ ਆ, ਮੇਰੇ ਆਪ ਦੇ ਬੰਦਿਆਂ ਕੋਲ ਲਈ ਆ।
ਅੱਛਾ,
ਇਹਦੀਆਂ ਜਿਹੜੀ ਆ ਮਾਤਾ ਇਹਦੀ, ਇਹਦੀ ਭੈਣ ਇੱਕ ਮੈਂ ਲਿਆ ਕੇ ਵੇਚੀ, ਇਹਦੀ ਜਿਹੜੀ ਮਾਂ ਚੌਵੀ ਪੱਚੀ ਲੀਟਰ ਤੋਂ ਬਾਹਰ ਜਾਂਦੀ, ਇਹਦੀ ਭੈਣ ਦੇ ਥੱਲੇ ਦੁੱਧ ਬਾਈ ਤੇਈ ਕਿਲੋ ਸੀ, ਤੁਹਾਡੇ ਚੈਨਲ ਤੇ ਪਾ ਕੇ ਵੇਚੀ ਸੀ।
ਹਾਂਜੀ, ਅੱਛਾ, ਹੂੰ
ਚੰਗੀਆਂ ਵਧੀਆ ਵੈੜਾਂ ਤੇ ਚੰਗੀਆਂ ਉਹਨੇ ਰੱਖੀਆਂ। ਖੀਰੀ ਵੱਛੀ ਆ, ਹਜੇ ਵੱਛੀ ਨੇ ਘੱਟ ਤੋਂ ਘੱਟ ਦਸ ਦਿਨ ਲੈਣੇ ਆ, ਪਹਿਲਾ ਸੂਆ ਵਾ।
ਹੂੰ
ਤੇ ਮੈਂ ਕਿਹਾ ਚੱਲ ਅੱਜ ਆਪਾਂ ਵੀ ਇਹਦੀ ਵੀਡੀਓ ਬਣਾ ਲਈਏ।
ਮੈਂ ਬੈਠ ਬੈਠ ਬਾਈ ਜੀ ਭਿੰਦਰ ਜੀ
ਵੱਛੀ ਵੇਖੋ ਭਾਜੀ, ਜਿੱਦਾਂ ਕਹਿੰਦੇ ਦੁੱਧ ਧੋਤੀ, ਇਹ ਦੁੱਧ ਧੋਤੀ ਵੇਖ ਲਓ ਕਿੱਦਾਂ ਆਂਡੇ ਆਂਡਾ ਫੀਸ ਪਿਆ ਹਨਾ।
ਦੋ ਦੋ ਤੇ ਆ ਨਸਲ ਵਾਲੀ ਹੈ ਨਾ ਜੀ, ਬਹੁਤ ਸੋਹਣੀ ਨਸਲ ਹੈ ਜੀ।
ਹਾਂਜੀ, ਨਸਲ ਬੜੀ ਤੇ ਠੰਡੀ ਵੀ ਭਾਜੀ ਬੜੀ, ਸੀਲ ਬੜੀ ਆ, ਬੁੱਧੀ ਬਹੁਤ ਚੰਗੀ ਆ।
ਹੂੰ ਬਹੁਤ ਬਹੁਤ ਜਿਵੇਂ ਨਾ ਪਿੰਜਰੇ ਫਿਰਦੇ ਹੋ ਖੁੱਲੀ ਹੈ ਪਿੰਦਰ ਜੀ, ਖੁੱਲੀ ਫਿਰਦੇ ਹੋ ਪਿੰਜਰੇ ਦੇ ਹੈਨਾ।
ਹਾਂਜੀ, ਉਹ ਤੇ ਘੁੱਟ ਕੇ ਬੰਨ। ਹਾਂਜੀ ਹਾਂਜੀ ਹਾਂਜੀ। ਬੱਚੀ ਭਾਜੀ ਉਮਰ ਕੁਝ ਨਹੀਂ, ਪਰ ਸੇਵਾ ਚੰਗੀ ਕਰਦੇ। ਉਹ ਪਰਾਂ ਬੰਨ ਇਹਨੂੰ, ਚੁੰਗੇ ਨਾ ਕੁੰਡੇ ਨਾਲ ਬੰਨ ਇਹਨੂੰ।
ਹਾਂ
ਸੇਵਾ ਚੰਗੀ ਕਰਦੇ ਸੀ ਉਹ, ਤੇ ਪਿੰਡੋਂ ਲਈ ਆ।
ਬਾ ਨਸਲ ਬਹੁਤ ਆ। ਤੇ ਖੋਲੀ ਬਾਈ ਜੀ ਫਿਰ ਇਹਨੂੰ ਖੋਲੋ।
ਖੋਲਦੇ ਭਾਜੀ ਇੱਕ ਮਿੰਟ।
ਅੱਜ ਦੂਜਾ ਕਿੱਧਰ ਗਿਆ ਆਪਣਾ ਚੋਬਰ?
ਭਾਜੀ ਉਹਨੇ ਨਾ ਘਰ ਕੰਮ ਚਾਲੂ ਕੀਤਾ ਆਪਣੇ, ਮਿਸਤਰੀ ਡਾਏ ਆ, ਤੇ ਅੱਜ ਪਹਿਲਾ ਦਿਨ ਸੀ ਉਹਦਾ, ਤੇ ਉਹ ਤੁਹਾਨੂੰ ਪਤਾ ਸਮਾਨ ਸਮੂਨ ਲਿਆਉਣਾ ਪੈਣ ਡਿਆ, ਬਾਥਰੂਮ ਨਾ ਤਿਆਰ ਕਰਨ ਵਾਲੇ ਸੀਗੇ ਉਹਦੇ, ਤੇ ਉਹਨੂੰ ਫਿਰ ਅੱਜ ਕੰਮ ਸੀਗਾ।
ਅੱਛਾ ਠੀਕ, ਹਾਂ ਨਹੀਂ ਨਹੀਂ ਬਿਲਕੁਲ ਬਿਲਕੁਲ, ਨਹੀਂ ਨਹੀਂ ਠੀਕ ਹੈ।
ਹੁਣੇ ਮੈਂ ਫੋਨ ਕੀਤਾ, ਆਂਦਾ ਬੰਦੇ ਰੇਤ ਬਜਰੀ ਲੈ ਕੇ ਆਏ ਆ।
ਖੋਲ ਖੋਲੋ ਜੀ, ਲਓ ਜੀ ਵਿਖਾਓ ਪਹਿਲਾਂ ਜਮਨ ਜੀ, ਆਓ ਮਾੜਾ ਦਿਖਾਓ, ਚਟਾ ਚਟਾ ਵਿਖਾਓ ਪਹਿਲਾਂ ਭਲਾ ਭੁਲਾ।
ਖੋਲ ਕੇ ਵਿਖਾਓ ਵੱਛੀ। ਵੇਖੋ ਭਾਜੀ ਠੰਡੀ ਵੇਖੋ ਵੱਛੀ, ਹਜੇ ਤੇ ਭਾਜੀ ਵੱਛੀ ਵੱਛੀ ਕੱਚੀ ਆ ਤੇ ਹਜੇ ਤੇ ਦੇਖੋ ਬਿਲਕੁਲ ਭਾਜੀ ਬੱਚਾ ਖੀਰਾ ਬੱਚਾ ਜੋ।
ਹਾਂ ਆ ਵੇਖੋ ਜੀ, ਖੀਰਾ ਬੱਚਾ ਵਾਕਈ ਸਹੀ ਗੱਲ।
ਹਾਂਜੀ, ਬਹੁਤ ਹੀ ਸਪੈਸ਼ਲ ਦਾਣਾ ਵਾ, ਦੁੱਧ ਵੀਹ ਬਾਈ ਲੀਟਰ ਚਵਾਊਗੀ।
ਨਸਲ ਨਸਲ
ਵੇਖੋ ਭਾਜੀ
ਲਓ ਬਾਈ ਜੀ, ਨਸਲ ਬਹੁਤ ਆ ਨਾ, ਨਸਲ ਬਹੁਤ ਆ ਵੈੜ।
ਤੋ ਤਾਰੀ ਨਸਲ ਨੁਸਲ ਦੀ ਤੇ ਛੱਡੋ ਗੱਲ, ਤੋਰਾ ਵੱਛੀ ਦਾ ਵੇਖੋ ਜਿਵੇਂ ਭਲਵਾਨ ਤੁਰਦੇ ਆ।
ਹੂੰ ਆ ਜਾਓ ਜੀ।
ਬਾਹਲੀ ਚੰਗੀ ਭਾਜੀ ਬਰੀਡ, ਬਾਹਲੀ ਜਿਹਨੂੰ ਚੰਗੀ ਬੱਚਾ ਕਹਿੰਦੇ, ਦਾਣਾ ਚੰਗਾ। ਲਈ ਵੀ ਪਿੰਡੋਂ ਆਪਦੇ ਵਾ।
ਅੱਛਾ ਇੱਥੋਂ ਲਈ ਆ ਜੀ।
ਹਾਂਜੀ, ਪਿੰਡੋਂ ਲਈ ਆ, ਬਾਹਰੋਂ ਨਹੀਂ ਲਈ।
ਹੂੰ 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 ਉਹ ਫਿਰ ਖੁੱਲੀਆਂ ਰਹਿੰਦੀਆਂ ਨਾ ਜੀ, ਖੁੱਲੀਆਂ ਰਹਿੰਦੀਆਂ ਫਿਰ।
ਆ ਥੋੜਾ ਜਿਹਾ ਨਾ ਲਿਆਏ ਕੂਲ ਲੇੜਾ ਕਰਦੀ ਆ। ਹਾਂਜੀ, ਹਜੇ ਭਾਜੀ ਵੱਛੀ ਦਸ ਦਿਨ ਨਹੀਂ ਸੂੰਦੀ।
ਬਿਲਕੁਲ ਜੀ।
ਹਾਂਜੀ, ਥਣ ਥੁਣ ਬਹੁਤ ਚੰਗਾ, ਜ਼ਿਆਦਾ ਤਿਆਰ ਕਰੂਗੀ।
ਘੁੱਟ ਕੇ ਘੁੱਟ ਕੇ ਬੰਨੀ। ਬਹੁਤੀ ਭਾਜੀ ਚੰਗੀ ਸਪੈਸ਼ਲ ਫੀਸ ਵਾ, ਘਰ ਵਾਲਾ ਜਿਹੜਾ ਵੀ ਲੈ ਗਿਆ ਕਰੂ ਇਹਨੂੰ ਯਾਦ।
ਹੂੰ
ਦੰਦ ਪੁੱਟ ਕੇ ਵਿਖਾਲ ਦੇ ਮਾੜੇ ਜਿਹੇ ਇੱਧਰ ਦੇ ਵਿੱਚ।
ਦਿਖਾ ਦਿਓ ਮਾੜਾ ਜਿਹਾ।
ਹਾਂਜੀ ਭਾਜੀ, ਇਹ ਕੋਈ ਕਹਿ ਨਾ ਦਵੇ ਵੀ ਝੂਠ ਮਾਰੀ ਜਾਂਦੇ ਆ।
ਇੱਧਰ ਨਹੀਂ ਦੰਦ ਉਹਨੇ ਪੁੱਟ ਦੇਣੇ ਆਪੇ ਹੋਵੇ।
ਤੇ ਆ ਵੇ ਲਓ ਜੀ, ਆ ਵੇ ਵੇਖੋ।
ਆ ਵੇ, ਹਾਂਜੀ, ਹੀਰੀ ਬੱਚੀ ਆ ਹਜੇ ਭਾਈ।
ਹਾਂਜੀ ਫਿਰ ਭਿੰਦਰ ਜੀ।
ਭਾਜੀ ਇਹ ਵੱਛੀ ਦਾ ਤੇ ਮੁੱਲ ਹੀ ਕੋਈ ਨਹੀਂਗਾ, ਭਾਵੇਂ ਸੱਠ ਕਰ ਲਓ, ਪੈਂਹਠ ਕਰ ਲਓ, ਨਾ ਮੁੱਲ ਇਹਦਾ ਹੈਗਾ ਪਚਵੰਜਾ ਹਜ਼ਾਰ ਰੁਪਇਆ।
ਅੱਛਾ, ਹਾਂ,
ਤੁਹਾਨੂੰ ਪਤਾ ਸਾਰਿਆਂ ਨੂੰ ਮੇਰਾ ਰੇਟ ਡਾਊਨ ਹੁੰਦਾ, ਤੇ ਅੱਜ ਤੇ ਮੈਂ ਮਾਲ ਵੇਚਣਾ।
ਡਾਊਨ ਹੁੰਦਾ।
ਇੱਕ ਮੇਰੇ ਵੀਰਾਂ ਨੂੰ ਹੋਰ ਗੱਲ ਵਾ ਕਿ ਜਿਹਨੇ ਮੇਰੇ ਵੀਰ ਵੀਡੀਓ ਬਣਾਉਂਦੇ ਆ ਨਾ, ਕੋਈ ਨਾਰਾਜ਼ ਨਾ ਹੋਵੇ, ਸਵੇਰੇ ਥੋੜੀ ਜਿਹੀ ਵੀਡੀਓ ਟਾਈਮ ਨਾਲ ਪਾ ਲੈਣੀ ਹੈ ਤੁਹਾਡੇ ਕੋਲ।
ਹਾਂਜੀ, ਅੱਛਾ, ਕੋਈ ਗੱਲ ਨਹੀਂ, ਕੋਈ ਨਹੀਂ,
ਹਾਂਜੀ, ਕਿਉਂਕਿ ਦੋ ਦਿਨ ਆਪਣੇ ਵਿਆਹ ਵਾ, ਜਿਹੜਾ ਮਾਲ ਫਿਰ ਵੇਚ ਜੇ।
ਠੀਕ ਆ, ਠੀਕ ਆ।
ਪੰਜਾਹ ਹਜ਼ਾਰ ਦੀ ਦੇ ਦਈਏ?
ਆਣਗੇ ਥੱਲੇ ਲੱਗਦਾ ਯਾਰ।
ਨਹੀਂ ਦੇ ਦਈਏ ਪੰਜਾਹ ਦੀ?
ਨਹੀਂ ਵੈਸੇ ਬੱਚੀ ਤੇ ਹੈਗੀ ਆ।
ਹੈਗੀ ਆ ਨਾ ਪੰਜਾਹ ਦੀ?
ਹਾਂ,
ਤੂੰ ਮਾਨ ਕਰਾ ਲਾ, ਜਿੰਨਾ ਕਰਾਉਣਾ ਦੇ ਦਾਂਗੇ ਭਾਜੀ।
ਨਹੀਂ ਆਪੀ ਆਪੀ ਦਾ
ਚਲੋ ਦੱਸ ਦੋ, ਨਾ ਨਹੀਂ ਕਰਦੇ। ਵੱਛੀ ਸੱਠ ਹਜ਼ਾਰ ਰੁਪਏ ਦੀ ਆ, ਇਹ 'ਚ ਕੋਈ ਸ਼ੱਕ ਨਹੀਂ।
ਹੈਗੀ ਆ।
ਹਜੇ ਕੋਈ ਗਾਹਕ ਨਹੀਂ ਲਵਾਇਆ, ਰਾਤੀ ਪਿੰਡੋਂ ਫੜੀ ਆ, ਸਾਡਾ ਵੀ ਉਹਨਾਂ ਮਾਣ ਬੜਾ ਕੀਤਾ, ਆਪਾਂ ਵੀ ਕਰ ਦਾਂਗੇ, ਦੋ ਹਜ਼ਾਰ ਹੋਰ ਘੱਟ ਕਰ ਲਾਂਗੇ, ਦੇ ਦਾਂਗੇ ਭਾਜੀ।
ਠੀਕ ਆ। ਹਾਂ, ਚਲੋ ਅੜਤਾਲੀ ਹਜ਼ਾਰ ਦੇ। ਚਲੋ ਠੀਕ ਆ, ਬਸ ਠੀਕ ਆ, ਠੀਕ ਆ, ਚੱਲਣ ਦੋ।
ਹਾਂਜੀ, ਛੋੜ ਛੱਪਾ ਦਵਾਂਗੇ। ਆਹ ਵੈੜ ਦੀ ਵੱਛੀ ਵੇਖੋ ਭਾਜੀ, ਵੇਖੋ ਵੱਛੀ ਪਲੀ ਤੇ ਸੂਈ ਨੂੰ ਹੋ ਗਏ ਪੰਜ ਕੇ ਛੇ ਦਿਨ, ਨਾਲੋਂ ਨਾਲ ਬੱਚੇ ਵਿਖਾ ਲਓ, ਮੁੜ ਕੇ ਵੀਰ ਕਹਿ ਦਿੰਦੇ ਬੱਚੇ ਨਹੀਂ ਦੱਸਦੇ।
ਅੱਛਾ, ਹਾਂ ਹਾਂ, ਬ ਠੀਕ ਆ, ਬਿਲਕੁਲ। ਆ ਬੈਠ ਹੈ ਜੀ
ਵੈੜ ਕੋ ਦੁੱਧ ਹੋਊ ਪੰਦਰਾਂ ਕਿਲੋ ਠੰਡਾ ਕਰਕੇ।
ਪੰਦਰਾਂ ਕਿਲੋ। ਹਾਂ,
ਵੇਖੋ ਵੈੜ ਮੰਨੇ ਖੋਲ। ਅੱਛਾ ਭਾਜੀ, ਇੱਕ ਗੱਲ ਹੋਰ ਜੋ, ਵੱਛੀ ਦੀ ਅੱਖ 'ਚ ਮਾੜਾ ਜਿਹਾ ਚਿੱਟਾ ਪਿਆ ਜੋ, ਪਹਿਲਾਂ ਦੱਸ ਕੇ ਦੇਣੀ, ਕਿਸੇ ਦੇ ਕਿਸੇ ਕੋ ਪੈਸੇ ਪਵਾ ਕੇ ਕਿਸੇ ਦੇ ਕਿਸੇ ਦੇ ਘਰ ਲੱਥ ਜੇ, ਲਾਮਾ ਨਹੀਂ ਲੈਣਾ।
ਖੋਲ ਲਓ ਜੀ। ਹਾਂਜੀ, ਮਾੜਾ ਮੰਨਾ ਜੀ ਦਿਖਾ ਲਓ ਮਾੜਾ ਜਿਹਾ। ਬਿਲਕੁਲ ਬਿਲਕੁਲ। ਆਹ ਵਿਖਾ ਲਓ, ਇੱਕ ਮਿੰਟ ਰੁਕੋ। ਆ ਅੱਖ ਦਿਖਾ, ਅੱਖ ਦਿਖਾ, ਬਸ ਠੀਕ ਆ।
ਮਾੜਾ ਜਿਹਾ ਚਿੱਟਾ ਪਿਆ ਵਾ। ਹਾਂਜੀ, ਤੇ ਅੱਖ 'ਚ ਕੋਈ ਚੱਕਰ ਨਹੀਂ।
ਚਲੋ ਨੀਂਦਾ ਪੂਰਾ
ਹਾਂਜੀ, ਮੈਂ ਆਖਿਆ ਓਕੇ ਰਿਪੋਰਟ, ਦੁੱਧ ਪੰਦਰਾਂ ਕਿਲੋ ਵੈੜ ਥੱਲੇ। ਭਾਜੀ ਵੈੜ ਵੇਖੋ, ਇਹ ਠੰਡੀ ਬੜੀ,
ਪੰਦਰਾਂ ਦੁੱਧ ਤੇ ਵੇਖੋ ਥਾਂ ਲੇਵਾ ਕਰਾ ਦੇ। ਬਿਲਕੁਲ ਜੀ। ਹਾਂ ਜੀ,
ਚੋਣ ਇਹਨੂੰ ਇੰਨੀ ਜ਼ਿਆਦਾ ਚੰਗੀ ਆ ਨਾ, ਮੇਰੇ ਹਿਸਾਬ ਨਾਲ ਜਿਹੜੀ ਤਿੰਨ ਚਾਰ ਦੀ ਮੋਟਰ ਹੁੰਦੀ ਨਾ ਸਮਰਸੀਬਲ, ਗਾਂ ਦੀਆਂ ਹੀ ਗੱਲਾਂ ਲੱਗੀਆਂ।
ਹਾਂਜੀ, ਆ ਬਸ ਉਹੀ ਲੱਗੀ ਆ,
ਤੇ
ਉਹੀ ਲੱਗੀ ਹੈਗੀ। ਆਹ ਦੋ
ਵੇਖੋ ਭਾਜੀ ਲੇਵਾ ਵੇਖੋ ਦਾ ਫਿੜਿੰਗ ਖਿਲਾਰੀ ਇੱਕ ਮਿੰਟ,
ਲੇਵਾ ਇੱਕ ਪੂਰਾ
ਬਾਹਲੀ ਚਵਾਈ ਭਾਜੀ ਵੱਛੀ ਨੇ।
ਨਾ ਹਾਂ ਪਿੰਦੇ ਹੋਣੀ ਐ, ਪਿੰਦੇ ਹੋਣੀ।
ਵੇਖੋ ਭਾਜੀ,
ਬਸ ਠੀਕ ਆ, ਠੀਕ ਆ।
ਜੀ ਨਹੀਂ ਕਰਦਾ ਥੱਲੇ ਦੁੱਧ ਡੋਲਣ ਨੂੰ, ਪਰ ਵੱਛੀ ਭਾਜੀ ਦੁੱਧ ਅਠਾਰਾਂ ਕਿਲੋ ਚਵਾਊ।
ਨਹੀਂ ਚਲੋ,
ਵੇਖੋ ਵੈੜ।
ਨਹੀਂ ਨਹੀਂ ਠੀਕ ਦਿਖੀ ਜਾਂਦੀ ਬਾਈ ਜੀ।
ਹਾਂਜੀ,
ਚੱਲਣ ਦੋ ਕਰਾਂ ਦੇ ਵੇਖੀਏ ਰੇਟ ਵੇਖਿਆ ਜੇ ਕਰਾਂ ਚੈਨ ਸਾਈ ਚੱਕ ਲਿਆ ਜੇ ਕਰਾਂ ਦੀ।
ਰੇਟ ਵੇਖਿਓ ਵੱਛੀ ਦਾ ਬੋਲਦਾ, ਵੇਖਿਓ ਇਹਦਾ ਰੇਟ ਬੋਲਦਾ। ਦੁੱਧ ਦੇ ਦੂ ਵੱਛੀ ਭਾਜੀ ਸੋਲਾਂ ਸਤਾਰਾਂ ਕਿਲੋ।
ਬਿਲਕੁਲ।
ਇਹ ਨਹੀਂ ਦਿਨਾਂ ਦੀ ਸੂਈ ਆ, ਮਹੀਨਿਆਂ ਦੀ ਸੂਈ ਆ, ਚਵਾਂਗੇ ਪੰਜਾਂ ਦਿਨਾਂ ਦੀ ਸੂਈ ਵੱਛੀ।
ਆ ਆਉਣ
ਵੇਖੋ ਮਗਰੇ ਦੇ
ਬਸ ਠੀਕ ਆ, ਆ ਜਾਓ, ਬੋਲੋ।
ਮੁੱਲ ਦੇ ਭਾਵੇਂ ਦਾ ਪੈਂਹਠ ਹਜ਼ਾਰ ਕਰ ਲਈਏ, ਨਹੀਂ ਕਰਨਾ, ਬਤਾਲੀ ਹਜ਼ਾਰ ਦੀ, ਦੋ ਹਜ਼ਾਰ ਛੋੜ ਚਾਲੀ ਦੀ।
ਹਾਂ, ਨਹੀਂ ਕਰਨਾ, ਬਸ ਚਾਲੀ ਹਜ਼ਾਰ ਹੋਰ ਬਸ ਅਠੱਤੀ ਹਜ਼ਾਰ ਦੀ
ਆਹੋ, ਦੋ ਹਜ਼ਾਰ ਹੋਰ ਛੋੜ, ਕੋਈ ਦੇ ਦੇ ਪੰਦਰਾਂ ਕਿਲੋ ਦੁੱਧ ਵਾਲੀ ਵੱਛੀ ਤੇ ਮਗਰੇ ਦੀ ਵੱਛੀ ਆ, ਅਠੱਤੀ ਹਜ਼ਾਰ ਦੀ ਦੇ ਦਾਂਗੇ,
ਬਸ। ਇਹ ਨਹੀਂ ਖਾਂਦੀਆਂ ਲੈ ਉੱਡਣੀਆਂ। ਨੌ ਦੀ ਵੀਡੀਓ ਆਣੀ ਬਾਈ ਦੀ ਪਹਿਲੇ ਟਾਈਮ ਹੀ।
ਅਠੱਤੀ ਹਜ਼ਾਰ ਦੀ ਦੇ ਦਾਂਗੇ।
ਬਸ ਠੀਕ ਹੈ, ਅਠੱਤੀ ਹਜ਼ਾਰ ਦੀ ਚੱਲਣ ਦੋ।
ਹਾਂਜੀ,
ਦਿਨ ਮੰਗਲਵਾਰ। ਇਹ ਗੱਭਣਾ
ਇਹ ਮੈਂ ਗੱਬਣ ਸਾਡੀ ਉਹ ਪੋੜਾ ਫੜੀ।
ਹਜੇ ਮੇਰਾ ਬੰਦਾ ਨਾ ਕੰਮ ਹੋ ਗਿਆ, ਉਹਨੂੰ ਪਿਆ ਵਿਚਾਰੇ ਨੂੰ, ਨਹੀਂ ਤੇ ਉਹਨੇ ਆਉਣਾ ਸੀਗਾ ਤੇ ਮੈਨੂੰ ਕਹਿਣ ਡਿਆ ਆ ਬੱਲੂ ਨੇ ਮੈਨੂੰ ਕਹਿ, ਮੈਂ ਕੋਈ ਨਹੀਂ, ਆਪਣਾ ਨਾ ਮਜਬੂਰੀ ਹੁੰਦੀ ਕਿਸੇ ਨੂੰ ਵੀਰ, ਮਿਸਤਰੀ ਆਏ ਸੀ।
ਹਾਂਜੀ, ਤੇ ਬੱਲੂ ਨੇ। ਚਲੋ ਕੋਈ ਨਹੀਂ, ਕੋਈ ਨਹੀਂ, ਨਹੀਂ ਨਹੀਂ ਕੋਈ ਨਹੀਂ, ਉਹ ਹੀ ਕਰਨਾ ਪੈਣਾ ਬਾਈ ਜੀ। ਹਾਂ
ਮੱਝ ਭਾਜੀ ਦਿਨ ਲੈਂਦੀ ਸੱਤ ਜਾਂ ਅੱਠ।
ਹਾਂ,
ਵੇਖੋ ਰਾਜੀ ਕਿੰਨੀ ਆ, ਹੁਣੇ ਆਈ ਆ। ਖੋਲ ਮੰਨਿਆ, ਕੱਢ ਬਾਹਰ।
ਹੁਣੇ ਆਈ ਹੈ। ਖੋਲੋ ਜੀ ਮੰਨਾ ਜੀ। ਲਓ ਜੀ, ਵੇਖੋ ਕਰਾ ਦੇ ਆਈ ਜੀ ਕਿੰਨਾ ਕਰ ਜਦੋਂ ਤੁਹਾਡਾ ਸਾਨੂੰ।
ਥਣਾਂ ਦੀ ਤੇ ਭਾਰ ਦੀ ਗਰੰਟੀ ਹੋਊਗੀ ਆਪਣੀ। ਗੱਬਣ ਮਹੀਂ ਆ ਭਾਜੀ ਕੋ ਤੇ ਕਹਿੰਦੇ ਬਾਰਾਂ ਤੇਰਾਂ ਕਿਲੋ ਚਵਾਊਗੀ, ਮੈਂ ਤਾਂ ਕਹਿੰਦਾ ਚਲੋ ਬਾਰਾਂ ਚਵਾ ਜੇ, ਗਿਆਰਾਂ ਚਵਾ ਜੇ, ਥਣਾਂ ਦੀ ਤੇ ਪਿੱਛੇ ਦੀ ਗਰੰਟੀ ਦਵਾਂਗੇ।
ਬਸ ਠੀਕ ਆ, ਤੋਰੋ ਤੋਰੋ ਮੰਨਾ ਜੀ ਕਰਾਂ ਦੇ।
ਸਰੀਰ ਬਾਡੀ ਲਾਈਨ ਦੀ ਮੈਂ ਵੇਖੋ ਕਿੰਨੀ ਰਾਜੀ ਆ।
ਵੇਖੋ ਜੀ, ਹਾਂਜੀ, ਬਸ ਠੀਕ ਹੈ।
ਮੈਂ ਵੇਖੋ ਰਾਜੀ ਕਿੰਨੀ ਆ, ਵੇਖੋ ਮੈਂ ਦੀ ਬਾਡੀ, ਮੈਂ ਰਾਜੀ ਵੇਖੋ ਝੋਟੀ ਕਿੰਨੀ ਆ।
ਵੇਖੋ ਬਾਡੀ ਮੈਂ ਦੀ ਪੂਰੀ ਰਾਜੀ ਨਾਲ
ਹਾਂਜੀ, ਰਾਜੀ ਬਾਜੀ ਝੋਟੀ ਆ।
ਆ ਦੇਖੋ।
ਥਣਾਂ ਦੀ ਤੇ ਭਾਰ ਦੀ ਗਰੰਟੀ ਹੋਊ ਜਿਹੜੀ ਗੱਲ ਦੀ ਆ।
ਬਸ ਠੀਕ ਹੈ ਜੀ, ਠੀਕ ਹੈ, ਚੱਲਾਂ ਦੋ, ਵੇਖੀ ਜਾਊ ਕਰਾਂ ਦੀ। ਆ ਜਾਓ, ਵਿਖਾਓ ਕਰਾਂ ਮੂੰਹ ਦੀ ਸ਼ੇਪ ਦਿਖਾਓ। ਵੇਖੋ ਜੀ ਸਿੰਗ ਸੁੰਗ ਵੀ। ਚਲੋ
ਮਾਲ ਭਾਜੀ ਵੇਚਣ ਵਾਲਾ ਰੇਟ ਹੈ ਕਰਨ, ਤਿੰਨ ਚਾਰ ਦਿਨ ਫਿਰ ਵਿਆਹ ਵਾ, ਟਾਈਮ ਨਹੀਂ ਲੱਗਣਾ।
ਆ ਟਾਈਮ ਨਹੀਂ ਲੱਗਣਾ, ਬਿਲਕੁਲ ਨਹੀਂ ਲੱਗਣਾ।
ਹਾਂਜੀ, ਮਾਲ ਸਾਹਮਣਾ ਔਖਾ ਹੁੰਦਾ ਵਾ। ਵੇਚਣ ਵਾਲਾ ਵੱਡੀ ਮਹੀਂ ਆ, ਕੋਈ ਛੋਟੀ ਜਿਹੀ ਝੋਟੀ ਨਹੀਂ ਭਾਜੀ, ਕੋਈ ਖੜ ਕੇ ਵੀ ਵੀਰ ਵੇਚ ਲੂਗਾ।
ਨਹੀਂ ਨਹੀਂ, ਵੱਡੀ ਮੈਂ ਜੀ। ਬਸ ਠੀਕ ਹੈ ਜੀ।
ਬਹੁਤ ਚੰਗੀ ਮਹੀਂ ਆ, ਸਫਾਈਆਂ ਵੇਖੋ ਮਹੀਂ ਦੀਆਂ, ਸਾਫ ਸੁਥਰੀ ਆ। ਦਿਨ ਮਹੀਂ ਪੰਜ ਜਾਂ ਛੇ ਲੈਂਦੀ ਆ। ਉਹ ਮੈਂ ਵੀਡੀਓ ਬਣਾਈ, ਮੈਂ ਕਿਹਾ ਬਣਾਈਆਂ ਕਿੰਨੇ ਦਿਨ ਹੋ ਗਏ ਆ, ਤੇ ਤਾਂ ਕਰਕੇ ਮੈਂ ਕਿਹਾ ਚਲੋ ਮਾਲ ਅੱਜ ਲਿਆ ਲੈ ਦਿੱਤਾ।
ਹਾਂਜੀ, ਬਿਲਕੁਲ ਜੀ।
ਮੱਝ ਤੇ ਭਾਜੀ ਉਹਦਾ ਭਾਵੇਂ ਨੱਬੇ ਹਜ਼ਾਰ ਰੁਪਏ ਦੀ ਵੇਚੀਏ, ਪਚਾਸੀ ਦੀ ਦੇ ਦਾਂਗੇ ਹੁਣ।
ਹੂੰ ਪਚਾਸੀ ਹਜ਼ਾਰ ਦੀ।
ਹਾਂਜੀ, ਹੁਣ ਪਚਾਸੀ ਹਜ਼ਾਰ ਦੀ ਮਹੀਂ ਦੇ ਦਾਂਗੇ। ਤਿੰਨ ਹਜ਼ਾਰ ਹੋਰ ਸੰਦੀਪ ਸਿੰਘ ਮਾਨ ਜੋ ਤੇਰਾ, ਬਿਆਸੀ ਦੀ ਝੋਟੀ ਦੇ ਦਾਂਗੇ ਜੈਸ ਨੂੰ ਹੋਈ।
ਚਲੋ ਬਿਆਸੀ ਹਜ਼ਾਰ ਦੀ। ਬਸ ਠੀਕ ਆ। ਚਲੋ ਯੈਸ ਨੂੰ ਹੀ ਆ।
ਹਾਂਜੀ, ਆਹ ਮੱਝ ਤੋਂ ਭਾਜੀ ਬੱਚਾ ਆ ਜੋ ਆ ਜੋ ਕਟੀ, ਕੋਈ ਲਾਲੇ ਅੱਠਾਂ ਦਿਨਾਂ ਦੀ, ਕੋਈ ਪੰਦਰਾਂ ਦੀ ਲਾਲੇ, ਕੋਈ ਵੀਹਾਂ ਦੀ ਲਾਲੇ, ਕੋਈ ਪੰਦਰਾਂ ਦੀ ਲਾਲੇ।
ਅੱਛਾ ਵਾਲਾ ਕੱਟੀ ਆ। ਬਸ ਠੀਕ ਆ।
ਤਾਜੀ ਸੂਈ, ਖੋਲ ਪੀ, ਦੁੱਧ ਦੇ ਥੱਲੇ ਨੌਂ ਲੀਟਰ ਜੋ ਠੰਡਾ ਕਰਕੇ ਹੈਗਾ, ਦਸ ਵਾ, ਅਸੀਂ ਨੌਂ ਹੀ ਦਵਾਂਗੇ।
ਨੌ ਕਿਲੋ ਦੁੱਧ ਲਓ। ਬਿਲਕੁਲ। ਚਲੋ ਜੀ, ਇਹ ਵੀ ਤੋਰੋ ਕਰਾਂ ਦੇ। ਨੌ ਕਿਲੋ ਦੁੱਧ ਜੀ। ਵੇਖੋ ਅੱਖਾਂ ਬਿੱਲੀਆਂ। ਤੋਰੋ, ਵੱਡੀ ਪੂਰੀ ਪਲੀ ਪਲਾਈ ਨਾਲ, ਸਿੰਗਲ ਹੱਡੀ।
ਵੱਡੀ ਝੋਟੀ, ਪਲੀ ਜੁੜੀ ਬੜੀ ਭਾਜੀ, ਬੜੀ ਪਲੀ ਹੈ। ਦੁੱਧ ਦਸ ਕਿਲੋ ਆ, ਨੌਂ ਹੀ ਲਾਵੇ।
ਚਲੋ ਵਿਖਾਓ ਜੀ ਮੜਾ।
ਬਾਜ਼ਾਰ ਬਜੂਰ ਬੜਾ ਤੇਜ਼ ਵਾ, ਪਰ ਰੇਟ ਆਪਣਾ ਜਾਇਜ਼ ਹੀ ਹੋਊਗਾ। ਹੁਣ ਭਾਜੀ ਉਹ ਗਾਵਾਂ ਦਾ ਕੋਈ ਰੇਟ ਜਾਇਜ਼, ਤੂੰ ਬਣਾਉਣੀ ਡਿਆ ਵੀਡੀਓ ਸਵੇਰ ਦੀ।
ਜੈ ਜੀ। ਨਹੀਂ ਜੈ, ਨਹੀਂ ਜੈ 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 ਜੀ ਹੈ ਜੀ।
ਆਹ ਵੱਛੀ ਭਾਜੀ ਅਠਾਰਾਂ ਉੱਨੀ ਕਿਲੋ ਵਾਲੀ ਆ।
ਹਾਂ, ਬਸ ਠੀਕ ਹੈ।
ਵੇਖੋ ਮੱਝ ਪਲੀ ਕਿੱਡੀ ਰਾਜੀ ਬਾਜੀ, ਝੋਟੀ ਕਿੰਨੀ ਆ। ਚੋਣ ਚਵਾ ਦੀ ਭਾਜੀ ਇੱਕ ਨੰਬਰ ਦੀ, ਕੋਈ ਥਣ ਨਹੀਂ ਵੱਧ ਘੱਟ, ਕੋਈ ਭੂਰ ਛਟਾ ਨਹੀਂ।
ਹਾਂ, ਆ ਜਾਓ।
ਕੱਟੀ ਬੜੀ ਚੰਗੀ ਮਹੀਂ ਦੇ ਮਗਰ, ਫਿਰ ਇਹਦੀ ਗਾੜੀ ਡੇਢ ਪੌਣੇ ਦੋ ਕਿਲੋ।
ਠੀਕ ਹੈ, ਲੈ ਚਲੋ।
ਹਾਂਜੀ, ਗਾੜੀ ਮਹੀਂ ਦੀ ਬੜੀ ਚੰਗੀ ਆ,
ਕੀ ਹੋਣਾ ਕਿਤੇ ਨਹੀਂ ਲਿਆਂਦੇ ਬਥੇਰੇ ਨੇ।
ਰਾਜੀ ਬੜੀ ਝੋਟੀ ਭਾਜੀ।
ਐ ਚਵਾਈ ਵਧੀਆ ਹਨਾ।
ਮੈਂ ਕਿਹਾ ਓਕੇ ਰਿਪੋਰਟ ਭਾਜੀ, ਦੋ ਕਿਲੋ ਦੀ ਮਹੀਂ ਦੀ ਗਾੜ ਵਾ ਤੇ।
ਹਾਂ ਠੀਕ ਹੈ,
ਹਾਂਜੀ, ਰੇਟ ਇਹਦਾ ਛੋਟਾ ਜਿਹਾ ਲੈਣਾ, ਦੇਣ ਵਾਲਾ ਮੁੱਲ ਕਰਨਾ, ਜ਼ਿਆਦਾ ਨਹੀਂ ਕਰਨਾ।
ਬੋਲੋ।
ਨੱਬੇ ਨਹੀਂ ਕਰਨਾ, ਪਚਾਨਵੇਂ ਨਹੀਂ ਕਰਨਾ, ਅੱਸੀ ਨਹੀਂ ਕਰਨਾ, ਪਝੱਤਰ ਨਹੀਂ ਕਰਨਾ, ਸੱਤਰ ਹਜ਼ਾਰ ਦੀ ਝੋਟੀ ਦੇ ਦਾਂਗੇ।
ਹਾਂਜੀ, ਅੱਛਾ,
ਸੱਤਰ ਹਜ਼ਾਰ ਦੀ ਜੱਸ ਨੂੰ ਦੇ ਦਾਂਗੇ, ਦੇ ਦਾਂਗੇ।
ਨਹੀਂ ਠੀਕ ਹੈ ਬਾਈ ਜੀ, ਚਲੋ ਜਾਣ ਦੋ।
ਇਹ ਭਾਜੀ ਮਹੀਂ ਸੂਈ ਜੋ ਉਹ ਜੋ ਬੱਚਾ ਪੰਦਰਾਂ ਦੀ ਲਾਲੇ, ਕੋਈ ਸੋਲਾਂ ਦੀ ਲਾਲੇ, ਕੋਈ ਅਠਾਰਾਂ ਦੀ ਲਾਲੇ, ਕੋਈ ਵੀਹਾਂ ਦੀ ਲਾਲੇ।
ਬਸ ਠੀਕ ਆ।
ਦੁਪਹਿਰੇ ਮਹੀਂ ਚੋ ਕੇ ਲਿਆਂਦੀ, ਹੁਣ ਮਹੀਂ ਪਸਮਾਤੀ ਆ ਕਿਉਂਕਿ ਇਹਨੂੰ ਥਣ ਥੁਣ ਚੰਗਾ ਲੱਗਦਾ ਦੀਦਾ।
ਅੱਜ ਹੀ ਨਹੀਂ ਨਹੀਂ ਠੀਕ ਹੈ ਜੀ।
ਸਵੇਰੇ ਆਪਣੇ ਕੋਲ ਸਿਰਫ ਡੰਗਰ ਦੋ ਸੀ, ਮਾਲ ਹੁਣ ਆਇਆ ਵਾ।
ਹਾਂ ਮਾਲ ਹੋਣਾ ਬਿਲਕੁਲ ਠੀਕ ਆ।
ਇੱਕ ਵੈੜ ਆਪਣੇ ਕੋਲ ਕੱਲ ਦੀ ਆਈ ਆ, ਇੱਕ ਆ ਮਹੀਂ ਆ।
ਤੋਰੋ ਜੀ ਮੰਨਾ ਜੀ।
ਘਰ ਵਾਲਾ ਕਹਿੰਦਾ ਅੱਠ ਲੀਟਰ ਦੁੱਧ ਦੋ ਟਾਈਮ ਕਹਿੰਦਾ ਚੋ ਕੇ, ਪਰ ਮੈਂ ਤੁਹਾਨੂੰ ਕਿਲੋ ਘੱਟ ਦੇ ਕੇ ਸੱਤ ਕਰਕੇ ਦਊਂ ਕਿਉਂਕਿ ਅੱਜ ਆਈ ਆ।
ਹਾਂਜੀ ਹਾਂ, ਸੱਤ ਕਿਲੋ ਅੱਜ ਹੀ ਆਈ, ਸੱਤ ਕਿਲੋ ਮੰਨ ਕੇ ਲੈ ਕੇ ਜਾਏ ਜੀ।
ਪਸਮਾਈ ਨੇ ਮਹੀਂ ਤਾਂ ਵਾ ਕੋਈ ਥਣ ਵੇਖ ਲੇ।
ਬਿਲਕੁਲ ਜੀ।
ਹਾਂਜੀ, ਮਗਰ ਇਹਦੇ ਕਟਾ ਜੋ।
ਕੱਟਾ ਮਗਰ ਆ ਗਿਆ ਤੇ ਵੇਖੋ ਕਰਾਣੀ।
ਹਾਂਜੀ, ਮੱਝ ਬੜੀ ਚੋਣ ਚਾਣ ਭਾਜੀ ਬੜੀ ਸਪੈਸ਼ਲ, ਬਹੁਤ ਜ਼ਿਆਦਾ ਚਵਾਈ ਚੰਗੀ ਲੱਗੀ ਮਹੀਂ ਨੂੰ।
ਠੀਕ ਆ, ਬਸ ਠੀਕ ਆ ਬਾਈ, ਠੀਕ ਆ। ਵੇਖ ਮੰਨਿਆ ਜਾਂਦੇ ਆ।
ਆਈ ਸੇਵਾ ਮਾੜੀ ਤੋਂ ਜੋ, ਆਈ ਸੇਵਾ ਮਾੜੀ ਤੋਂ ਜੋ।
ਹਾਂਜੀ ਚਲੋ ਕੋਈ ਨਹੀਂ, ਆਹੀ ਰਹਿ ਗਿਆ ਜੀ।
ਬਸ ਅੱਜ ਇਹੋ ਪੰਜੇ ਆ, ਫਿਰ ਪ੍ਰੋਗਰਾਮ ਕਰਕੇ ਲਿਆਂਦੇ ਨਹੀਂ ਡੰਗਰ।
ਇੱਧਰ ਆਓ, ਇੱਥੇ ਖੜਾ ਹੋ, ਬੋਲੋ ਇੱਥੇ ਆ ਕੇ।
ਇਹ ਜਿਹੜੀ ਮੱਝ ਵਾ ਨਾ, ਸਾਰੀਆਂ ਗਰਮੀਆਂ ਬੰਦਾ ਦੁੱਧ ਪੀਵੇ, ਲੱਸੀ ਬਣਾਵੇ, ਦਹੀਂ ਖਾਵੇ, ਘਿਓ ਖਾਵੇ, ਸਾਰੀ ਗਰਮੀ ਚੋ ਕੇ ਸਿਆਲ ਬਾਅਦ ਚ ਮੈਨੂੰ ਫੇਰ ਇਹ ਮਹੀਂ ਨਾ ਪੈਂਤੀ ਹਜ਼ਾਰ ਦੀ ਜਿੱਦਣ ਇਹਦਾ ਅੱਠਾਂ ਮਹੀਨਿਆਂ ਦਾ ਬੱਚਾ ਹੋ ਜਾਊਗਾ ਦੇ ਦੇ।
ਹਾਂਜੀ ਹਾਂ, ਹੁਣ ਕਿੰਨੇ ਦੇ?
ਹੁਣ ਤੇ ਮੇਰਾ ਇਰਾਦਾ ਇਹਨੂੰ ਵੇਚੀਏ ਸੱਤਰ ਹਜ਼ਾਰ ਦੀ ਵੇਚ ਦਈਏ, ਪੈਂਹਠ ਦੀ ਦੇ ਦਈਏ, ਸੱਠ ਦੀ ਦੇ ਦਈਏ, ਕਿੰਨੇ ਦੀ, ਪਚਵੰਜਾ ਦੀ ਦੇ ਦਈਏ, ਪੰਜਾਹ ਦੀ ਦੇ ਦਈਏ, ਅੜਤਾਲੀ, ਸੰਤਾਲੀ, ਹਜੇ ਵੀ ਹਜੇ ਮਹਿੰਗੀ ਝੋਟੀ ਮਹੀਂ ਵੇਖ ਲਾ।
ਧੱਕਾ ਇਹ ਵੀ ਧੱਕਾ। ਇੱਕੋ ਹੀ ਗੱਲ ਦੱਸਦਾ ਆਪੇ। ਨਹੀਂ ਹੈ ਨਾ, ਮੈਂ ਤਾਂ ਖੜ ਗਿਆ ਜੀ, ਤੁਸੀਂ ਆਪ ਹੀ ਥੱਲੇ ਨੂੰ ਆਈ ਜਾਂਦੇ ਆ।
ਨਹੀਂ ਮੈਨੂੰ ਇਹ ਗੱਲ ਦਾ ਹਜੇ ਪੰਤਾਲੀ ਹਜ਼ਾਰ ਦੀ ਝੋਟੀ ਦੇ ਦਾਂਗੇ, ਦੇ ਦਾਂਗੇ ਚੁਤਾਲੀ ਦੀ ਦੇ ਦਾਂਗੇ।
ਚਲੋ ਠੀਕ ਆ, ਦੇ ਦਾਂ ਹਜ਼ਾਰ ਹੈ।
ਦੱਸ ਹੈ ਰੇਟ ਕਿ ਨਹੀਂ ਮਹੀਂ ਦਾ?
ਨਹੀਂ ਠੀਕ, ਜਾਇਜ਼ ਜਾਇਜ਼।
ਮੈਨੂੰ ਇਹ ਗੱਲ ਦੱਸ, ਤੂੰ ਵੀਡੀਓ ਬਣਾਉਣ ਡਿਆ। ਅੱਠ ਕਿਲੋ ਮਹੀਂ ਥੱਲੇ ਦੁੱਧ ਵਾ, ਸਾਰਾ ਸੂਆ ਚੋ ਕੇ ਤਾਜੀ ਮਹੀਂ ਸੂਈ ਆ, ਜਿਹਨੂੰ ਮਰਜ਼ੀ ਮਹੀਂ ਦੇ ਦਿਓ।
ਨਹੀਂ ਪਿੰਦਾ ਜੀ, ਫਿਰ ਐਵੇਂ ਥੋੜਾ ਯਾਦ ਕਰਦੇ ਤੁਹਾਨੂੰ, ਐਵੇਂ ਥੋੜਾ ਯਾਦ ਕਰਦੇ ਆ।
ਚੁਤਾਲੀ ਹਜ਼ਾਰ ਦੀ ਝੋਟੀ ਦੇ ਦਾਂਗੇ, ਚੁਤਾਲੀ ਦੀ।
ਕਿੰਨੇ ਜੀ? ਚੁਤਾਲੀ ਹਜ਼ਾਰ ਦੀ।
ਹਾਂਜੀ, ਚੁਤਾਲੀ ਦੀ ਦੇ ਦਾਂਗੇ, ਦੇ ਦਾਂਗੇ।
ਚਲੋ ਜਾਣ ਦੋ, ਚੁਤਾਲੀ ਹਜ਼ਾਰ ਦੀ ਲਾਸਟ ਵਿੱਚ ਚੁਤਾਲੀ ਹਜ਼ਾਰ ਦੀ, ਪੰਜ ਸੌ ਹੀ ਛੋਟ ਕਰ ਦੇਣਗੇ।
ਵੇਖ ਲਓ ਉਹ ਯਾਰ ਹਜ਼ਾਰ ਹੀ ਕਰ ਦਾਂਗੇ, ਪੰਜ ਸੌ ਦਾ ਤੂੰ ਕੀ ਕਿਹਾ, ਤਰਤਾਲੀ ਹਜ਼ਾਰ ਦੀ ਦੇ ਦਾਂਗੇ।
ਹਜ਼ਾਰ ਹੀ ਤਰਤਾਲੀ ਹਜ਼ਾਰ ਦੀ, ਹਜ਼ਾਰ ਹੀ ਜਾਣ ਦੋ। ਚਲੋ ਤਰਤਾਲੀ ਹਜ਼ਾਰ ਦੀ।
ਹੈਗਾ ਰੇਟ ਕਿ ਨਹੀਂ? ਤੂੰ ਮੈਨੂੰ ਇਹ ਦੱਸ ਕੀ ਇਹ ਚੋਂ ਕਿੱਡਾ ਕੁ ਅਸੀਂ ਮੁਨਾਫਾ ਖੱਟ ਲਿਆ ਹੋਊਗਾ?
ਨਹੀਂ ਹੈਗਾ, ਦਿਖੀ ਜਾਂਦਾ ਬਾਈ ਜੀ। ਇਦੋਂ ਉੱਪਰ ਤਾਂ ਹੁਣ ਬਸ ਕੇ ਐਂਡ ਆ।
ਰੱਬ ਦਾ ਨਾਂ ਹੀ ਆ ਇਹ ਭਾਜੀ, ਛੋਟਾ ਜਿਹਾ ਭਾਅ ਦਾ ਪਾਲੀਆਂ ਨੇ।
ਹੁਣ ਗਾਂ ਬੈਠ ਦਾ ਵੇਖਿਆ ਜਾਵੇ ਤਾਂ ਛੋਟਾ ਜਿਹਾ ਪਾ, ਕੋਈ ਭਾਅ ਨਹੀਂਗਾ।
ਆਹ ਵੱਛੀ ਦਾ ਵੇਖ, ਪੱਛੀ ਵੱਛੀ ਨੂੰ ਹੱਥ ਲਾਇਆ ਤੇ ਵੱਛੀ ਪਸਮ ਪਈ, ਇੰਨੀ ਪੋਲੀ ਆ ਵੱਛੀ, ਚੋਂ ਪਸਮ ਪਈ ਆ, ਹੱਥ ਲਾਇਆ ਹੀ ਵੇਖ ਲਾ, ਵੱਛੀ ਪਸਮ ਪਈ ਤੇ ਮਗਰ ਵੀ ਮੈਨੂੰ ਚੋਲੋ।
ਮੈਂ ਨਾ ਜਿੰਨੀ ਨਸਲ ਬੈਠ ਦੇ। ਹਾਂਜੀ ਹਾਂ ਹਾਂ, ਵੇਖ ਲਓ, ਆਹੀ ਚੀਜ਼ਾਂ ਆਹੀ ਚੀਜ਼ਾਂ ਵੇਖਣ ਵਾਲੀਆਂ ਹੁੰਦੀਆਂ ਜੀ। ਹਾਂ ਤੇ ਭਿੰਦਾ ਜੀ ਫਿਰ ਤੁਹਾਨੂੰ ਪਤਾ ਨਸਲਾਂ ਬੋਲਦੀਆਂ, ਪਰ ਬਾਕੀ ਤੁਹਾਡਾ ਰੇਟ ਵੀ ਬਿਲਕੁਲ ਜਾਇਜ਼ ਆ।
ਇੰਨੀਆਂ ਠੰਡੀਆਂ ਭਾਜੀ ਕੋਈ ਗੱਲ ਨਹੀਂ ਕਰਨ ਵਾਲੀ। ਰੇਟ ਭਾਜੀ ਚਲੋ ਕਮਾਈ ਇਹ ਨਹੀਂ ਵੀ ਕਮਾਈ ਨਹੀਂ ਕਰਨੀ, ਇਹਨਾਂ ਚੋਂ ਨਫਾ ਵੀ ਲੈਣਾ ਵਾ।
ਕਮਾਈ ਕਰਦੇ ਜੀ ਬਿਲਕੁਲ।
ਐਵੇਂ ਨਹੀਂ ਪਾਤੀਆਂ ਵੀ ਸਾਡੇ ਵਿਆਹ ਵਾ ਤੇ ਇਹਨਾਂ ਨੂੰ ਘਾਟੇ ਨਾ ਦੇ ਦੇਣੀਆਂ ਵਾ, ਨਫੇ ਨਾ ਦੇਣੀਆਂ ਵਾ।
ਨਾ ਨਾ ਨਾ, ਕਮਾਈ ਕਰਦੇ ਨਾ, ਕਮਾਈ।
ਉਹ ਮੱਝ ਵੀ ਲਿਆਂਦੀ ਆ ਨਾ, ਨਫੇ ਨਾ ਦੇਣੀ ਆ ਕੋਈ, ਉਹ ਚੋਂ ਵੀ ਹਜ਼ਾਰ ਪੰਦਰਾਂ ਸੌ ਕਮਾ ਕੇ ਦੇਣੀ ਆ।
ਹਾਂ ਹਾਂ ਹਾਂ, ਕਮਾ ਗਿਆ।
ਪਰਲੀ ਮਹੀਂ ਸੱਤਰ ਹਜ਼ਾਰ ਰੇਟ ਪਾਇਆ ਭਾਜੀ, ਕਿੱਡੀ ਵੱਡੀ ਮਹੀਂ ਆ, ਠੀਕ ਆ ਨਾ?
ਬਹੁਤ ਵੱਡੀ ਜੀ, ਬਿਲਕੁਲ ਜਾਇਜ਼।
ਕੋਈ ਰੇਟ ਜ਼ਿਆਦਾ ਤੇ ਨਹੀਂ ਨਾ। ਤੇ ਗੱਲ ਇਹ ਆ ਵੀ ਜਿਹੜਾ ਮੇਰਾ ਵੀਰ ਨੇ ਲੈਣੀ ਆ, ਉਹ ਆਪਣੀ ਤਸੱਲੀ ਕਰੇ, ਥਣਾ ਦੀ ਮੇਰੀ ਗਰੰਟੀ ਹੋਊਗੀ ਭੂਰ ਛੱਟੇ ਦੀ, ਤੇ ਆਪਣੀ ਤਸੱਲੀ ਕਰਕੇ ਮਹੀਂ ਜਿਹਨੇ ਲੈਣੀ ਉਹ ਖੜਨ, ਜਿਹਨੇ ਆਨਲਾਈਨ ਨੂੰ ਆਪਣੀ ਗਰੰਟੀ ਹੋਏਗੀ ਉਹਦੀ।
ਹਾਂ ਬਿਲਕੁਲ। ਬਿਲਕੁਲ ਜੀ, ਬਿਲਕੁਲ।
ਹਾਂਜੀ, ਇਹੋ ਆਪਣੇ ਕੋਲ ਪੰਜੇ ਪਸ਼ੂ ਆ। ਪਿੰਡ ਹੈਗਾ ਆਪਣਾ ਧਵਾਨ ਤੇ ਜ਼ਿਲ੍ਹਾ ਹੈਗਾ ਗੁਰਦਾਸਪੁਰ, ਤਹਿਸੀਲ ਬਟਾਲਾ, ਨੇੜੇ ਅਲੀਵਾਲ ਦੇ ਤੇ ਦਲਮੰਦੇ ਤੇ ਧਿਆਨਪੁਰ ਦੇ, ਤੇ ਲਗਭਗ ਤੁਹਾਨੂੰ ਤੇ ਸਾਰੇ ਵਰਲਡ 'ਚ ਹੀ ਪਤਾ ਵੀ ਭਿੰਦਾ ਨਾਮ ਮੇਰਾ ਤੇ ਨੰਬਰ ਹੈਗਾ ਵਾ ਪਚਾਨਵੇਂ ਨੌ ਚੌਵੀ।
ਵਾਹ, ਹੁਣ ਤਾਂ ਸਾਰੇ ਜਾਣਦੇ ਜੀ। ਹੁੰਦਾ ਭਿੰਦਾ ਨਾ ਇੱਕ ਹੀ ਭਿੰਦਾ ਮੇਰੇ ਤਾਂ ਆਪਣੇ ਇੱਕ ਹੀ ਹੋਊ ਵਪਾਰੀ ਭਿੰਦਾ, ਹੋਰ ਤਾਂ ਨਹੀਂ ਕੋਈ ਮੁਸ਼ਕਲ ਹੈ।
ਆ ਜਿਹਨੇ ਆਪਣੇ ਚੈਨਲ ਤੇ ਬਣਾਉਂਦੇ ਆ, ਨਹੀਂ ਇੱਕ ਵੀਰ ਹੋਰ ਹੈਗਾ ਤਰਨਤਾਰਨ ਏਰੀਏ ਦਾ, ਦੂਜੇ ਕਿਸੇ ਚੈਨਲ ਤੇ ਬਣਾਉਂਦਾ ਵੀਡੀਓ, ਉਹ ਹੈਗਾ।
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਨੰਬਰ ਹੈਗਾ ਆਪਣਾ ਪਚਾਨਵੇਂ ਨੌ ਚੌਵੀ ਸਤਾਈ ਪੰਜ ਉਨੱਤੀ, ਪਚਾਨਵੇਂ ਨੌ ਚੌਵੀ ਸਤਾਈ ਪੰਜ ਉਨੱਤੀ।
ਤਾਈ ਮੈਂ ਉਹਦੀ। ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਸਾਰੇ ਸਤਿ ਸ੍ਰੀ ਅਕਾਲ ਜੀ।